ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ 'ਚ ਰੋਕੀ ਗਈ ਭਾਰਤੀ ਫ਼ਿਲਮਾਂ ਦੀ ਸਕ੍ਰੀਨਿੰਗ, ਥਿਏਟਰਾਂ ਤੇ ਹੋ ਰਹੇ ਹਮਲਿਆਂ ਕਾਰਨ ਲਿਆ ਫੈਸਲਾ। ਬਿਸ਼ਨੋਈ ਗਰੋਹ ਤੇ ਲਗਾਈ ਪਾਬੰਦੀ ਤੇ ਭਾਰਤ ਦੀ ਪ੍ਰਤੀਕਿਰਿਆ, ਵਿਦੇਸ਼ ਮੰਤਰਾਲੇ ਨੇ ਕਿਹਾ ਅਸੀਂ ਕੈਨੇਡਾ ਨਾਲ ਕਰ ਰਹੇ ਹਾਂ ਸਹਿਯੋਗ। ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜੇ ਪੰਜਾਬੀ ਨੂੰ ਗਿਆਰਾਂ ਸਾਲ ਦੀ ਕੈਦ, ਸਜ਼ਾ ਖਤਮ ਹੁੰਦਿਆਂ ਹੀ ਕਰ ਦਿੱਤਾ ਜਾਵੇਗਾ ਇੰਡੀਆ ਡਿਪੋਰਟ। ਭਾਰਤੀ ਕਾਰੋਬਾਰੀਆਂ ਤੇ ਗੋਲੀਆਂ ਚਲਾਉਣ ਵਾਲਾ ਕਾਬੂ, ਕੈਨੇਡਾ ਵਾਪਸ ਪਰਤਦਿਆਂ ਹੀ ਪੁਲਿਸ ਨੇ ਕੀਤਾ ਗ੍ਰਿਫਤਾਰ। ਕੈਨੇਡਾ 'ਚ ਭਾਰਤੀ ਫਿਲਮਾਂ ਦਿਖਾਉਣ ਵਾਲੇ ਥੀਏਟਰ ਮੁੜ ਨਿਸ਼ਾਨੇ ਤੇ ਨੇ ਤੇ ਸ਼ੱਕੀਆਂ ਵੱਲੋਂ ਤੇਲ ਛਿੜਕ ਕੇ ਅੱਗ ਲਾਉਣ ਸਣੇ ਅੰਨ੍ਹੇਵਾਹ ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਵਾਰਦਾਤਾਂ ਓਕਵਿਲ ਦੇ ਫਿਲਮ ਡਾਟ ਸੀ ਏ ਥੀਏਟਰ 'ਚ ਸਾਹਮਣੇ ਆਈਆਂ ਤੇ ਹੁਣ ਭਾਰਤੀ ਫਿਲਮਾਂ ਦੀ ਸਕਰੀਨਿੰਗ ਹੀ ਬੰਦ ਕਰ ਦਿੱਤੀ ਗਈ ਹੈ। ਹਾਲਟਨ ਪੁਲਿਸ ਨੇ ਦੱਸਿਆ ਕਿ ਪਹਿਲੀ ਵਾਰਦਾਤ ਪੱਚੀ ਸਤੰਬਰ ਨੂੰ ਸਾਹਮਣੇ ਆਈ, ਜਦੋਂ ਡੋਰਵਲ ਡਰਾਈਵ ਨੇੜੇ ਸਪੀਅਰਜ਼ ਰੋਡ ਤੇ ਸਥਿਤ ਥੀਏਟਰ 'ਚ ਆਗਜ਼ਨੀ ਦੀ ਵਾਰਦਾਤ ਸਾਹਮਣੇ ਆਈ। ਸੀਸੀਟੀਵੀ ਫੁਟੇਜ 'ਚ ਦੇਖਿਆ ਜਾ ਸਕਦਾ ਹੈ ਕਿ ਸ਼ੱਕੀ ਲਾਲ ਰੰਗ ਦੇ ਡੱਬਿਆਂ ਨਾਲ ਬਲਣਸ਼ੀਲ ਪਦਾਰਥ ਛਿੜਕਣ ਮਗਰੋਂ ਅੱਗ ਲਾ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਮੁਤਾਬਕ ਅਗਜ਼ਨੀ ਦੀ ਵਾਰਦਾਤ ਦੌਰਾਨ ਥੀਏਟਰ ਦੇ ਬਾਹਰਲੇ ਹਿੱਸੇ 'ਚ ਨੁਕਸਾਨ ਹੋਇਆ, ਪਰ ਅੰਦਰਲੇ ਨੁਕਸਾਨ ਤੋਂ ਬਚਾਅ ਰਿਹਾ। ਦੂਜੀ ਵਾਰਦਾਤ ਦੋ ਅਕਤੂਬਰ ਨੂੰ ਵੱਡੇ ਤੜਕੇ ਸਾਹਮਣੇ ਆਈ, ਜਦੋਂ ਥੀਏਟਰ ਦੇ ਮੁੱਖ ਦਾਖਲਾ ਗੇਟ ਤੇ ਗੋਲੀਆਂ ਚੱਲ ਗਈਆਂ। ਪੁਲਿਸ ਦਾ ਮੰਨਣਾ ਹੈ ਕਿ ਗੋਲੀਆਂ ਚਲਾਉਣ ਵਾਲੇ ਸ਼ੱਕੀ ਡਾਰਕ ਸਕਿਨ ਵਾਲੇ ਸੀ ਤੇ ਉਸ ਨੇ ਨਕਾਬ ਸਣੇ ਕਾਲੇ ਕੱਪੜੇ ਪਾਏ ਹੋਏ ਸਨ। ਪੁਲਿਸ ਵੱਲੋਂ ਦੋਹਾਂ ਘਟਨਾਵਾਂ ਨੂੰ ਟਾਰਗੇਟਿਡ ਮੰਨਿਆ ਜਾ ਰਿਹਾ ਹੈ। ਫਿਲਮ ਡਾਟ ਸੀ ਏ ਦੇ ਮੁੱਖ ਕਾਰਜਕਾਰੀ ਅਫਸਰ ਜੈਫ ਨੋਲ ਦਾ ਕਹਿਣਾ ਸੀ ਕਿ ਸਾਊਥ ਏਸ਼ੀਅਨ ਫਿਲਮਾਂ ਦਿਖਾਏ ਜਾਣ ਕਰਕੇ ਇਹ ਹਮਲੇ ਹੋ ਰਹੇ ਨੇ। ਉਹਨਾਂ ਕਿਹਾ ਕਿ ਥੀਏਟਰ 'ਚ ਉਹ ਸਭ ਹੀ ਦਿਖਾਇਆ ਜਾਵੇਗਾ ਜੋ ਅਸੀਂ ਦਿਖਾਉਣਾ ਚਾਹੁੰਦੇ ਹਾਂ, ਪਰ ਲੋਕਾਂ ਦੀ ਜਾਨ ਖਤਰੇ 'ਚ ਨਹੀਂ ਪਾਈ ਜਾ ਸਕਦੀ, ਜਿਸ ਦੇ ਮੱਦੇਨਜ਼ਰ ਭਾਰਤੀ ਫਿਲਮਾਂ ਦੀ ਸਕਰੀਨਿੰਗ ਹੀ ਬੰਦ ਕਰ ਦਿੱਤੀ ਗਈ ਹੈ। ਇਸ ਘਟਨਾ ਤੋਂ ਬਾਅਦ ਜਨਤਾ 'ਚ ਡਰ ਦਾ ਮਾਹੌਲ ਹੈ। ਥੀਏਟਰ ਪ੍ਰਬੰਧਨ ਨੇ ਕਿਹਾ ਹੈ ਕਿ ਅਸੀਂ ਹਾਰ ਨਹੀਂ ਮੰਨਣਾ ਚਾਹੁੰਦੇ, ਪਰ ਸਾਡੇ ਸਟਾਫ ਤੇ ਦਰਸ਼ਕਾਂ ਦੀ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਇਸ ਤੋਂ ਪਹਿਲਾਂ ਬ੍ਰਿਟਿਸ਼ ਕੋਲੰਬੀਆ ਤੇ ਟੋਰਾਂਟੋ 'ਚ ਭਾਰਤੀ ਫਿਲਮਾਂ ਦੀ ਸਕਰੀਨਿੰਗ ਕਰਨ ਵਾਲੇ ਥੀਏਟਰਜ਼ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਸ਼ੁੱਕਰਵਾਰ ਨੂੰ ਮੀਡੀਆ ਬਰੀਫਿੰਗ ਦੌਰਾਨ ਕਿਹਾ ਕਿ ਦੁਵੱਲੇ ਮੁੱਦਿਆਂ ਤੇ ਕੈਨੇਡਾ ਅਤੇ ਭਾਰਤ ਦਰਮਿਆਨ ਲਗਾਤਾਰ ਸੰਪਰਕ ਬਣਿਆ ਹੋਇਆ ਹੈ। ਕੈਨੇਡਾ ਨੇ ਹਾਲ ਹੀ 'ਚ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨ ਦਿੱਤਾ ਹੈ। ਇਸੇ ਮੁੱਦੇ ਤੇ ਰਣਧੀਰ ਜੈਸਵਾਲ ਤੋਂ ਸਵਾਲ ਕੀਤਾ ਗਿਆ ਸੀ। ਇਸ ਤੇ ਉਹਨਾਂ ਜਵਾਬ ਦਿੱਤਾ ਕਿ ਹਾਲ ਹੀ 'ਚ ਅਠਾਰਾਂ ਤਰੀਕ ਨੂੰ ਭਾਰਤ ਦੇ ਕੌਮੀ ਸੁਰੱਖਿਆ ਸਲਾਹਕਾਰ ਦੀ ਮੁਲਾਕਾਤ ਕੈਨੇਡਾ ਦੇ ਕੌਮੀ ਸੁਰੱਖਿਆ ਸਲਾਹਕਾਰ ਨਾਲ ਹੋਈ ਸੀ। ਦੋਵਾਂ ਧਿਰਾਂ ਵਿਚਾਲੇ ਗੱਲਬਾਤ ਹੋਈ ਕਿ ਦੁਵੱਲੇ ਮੁੱਦਿਆਂ, ਖਾਸ ਕਰਕੇ ਅੱਤਵਾਦ ਅਤੇ ਸੰਗਠਿਤ ਅਪਰਾਧ ਦੇ ਖਿਲਾਫ ਦੋਵੇਂ ਦੇਸ਼ ਕਿਸ ਤਰ੍ਹਾਂ ਕੰਮ ਕਰ ਸਕਦੇ ਨੇ। ਰਣਧੀਰ ਜੈਸਵਾਲ ਨੇ ਕਿਹਾ ਕਿ ਦੋਵਾਂ ਦੇਸ਼ਾਂ ਦਰਮਿਆਨ ਸੁਰੱਖਿਆ ਸਹਿਯੋਗ ਚੱਲ ਰਿਹਾ ਹੈ।
ਕੈਨੇਡਾ ਦੇ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨਾਂ ਦੀ ਸੂਚੀ 'ਚ ਦਾਖਲ ਕਰ ਲਿਆ ਗਿਆ ਹੈ। ਹੁਣ ਕੈਨੇਡੀਅਨ ਸਰਕਾਰ ਇਸ ਗੈਂਗ ਦੀ ਜਾਇਦਾਦ ਜ਼ਬਤ ਕਰ ਸਕਦੀ ਹੈ। ਪਿਛਲੇ ਸਾਲ ਕੈਨੇਡੀਅਨ ਪੁਲਿਸ ਨੇ ਭਾਰਤ ਸਰਕਾਰ ਦੇ ਏਜੰਟਸ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਲੋਕਾਂ ਦੀ ਮਦਦ ਨਾਲ ਕਤਲ, ਫਿਰੌਤੀ ਅਤੇ ਹਿੰਸਕ ਕਾਰਵਾਈਆਂ ਨੂੰ ਅੰਜਾਮ ਦੇਣ ਅਤੇ ਖਾਲਿਸਤਾਨ ਸਮਰਥਕ ਅੰਦੋਲਨ ਦੇ ਹਮਾਇਤੀਆਂ ਨੂੰ ਨਿਸ਼ਾਨਾ ਬਣਾਉਣ ਦਾ ਦੋਸ਼ ਲਾਇਆ ਸੀ। ਭਾਰਤ ਨੇ ਇਹਨਾਂ ਦੋਸ਼ਾਂ ਦਾ ਖੰਡਨ ਕਰਦਿਆਂ ਕਿਹਾ ਸੀ ਕਿ ਕੈਨੇਡਾ ਨੇ ਇਸ ਦਾ ਕੋਈ ਸਬੂਤ ਨਹੀਂ ਦਿੱਤਾ।
ਬਿਸ਼ਨੋਈ ਗੈਂਗ ਬਾਰੇ ਵਿਦੇਸ਼ ਮੰਤਰਾਲੇ ਦੇ ਅਧਿਕਾਰਿਤ ਬੁਲਾਰੇ ਰਣਧੀਰ ਜੈਸਵਾਲ ਦਾ ਕਹਿਣਾ ਸੀ ਕਿ ਭਾਰਤ ਤੇ ਕੈਨੇਡਾ ਕੋਲ ਦੁਵੱਲੇ ਸਹਿਯੋਗ ਦੀ ਗੱਲ ਕਰਨ ਤੇ ਚਰਚਾ ਕਰਨ ਲਈ ਬਹੁਤ ਸਾਰੇ ਮੁੱਦੇ ਨੇ ਤੇ ਇਸ ਦੇ ਅੰਦਰ ਸੁਰੱਖਿਆ ਸਹਿਯੋਗ ਵੀ ਨਿਰੰਤਰ ਦੁਵੱਲੇ ਸਹਿਯੋਗ ਦਾ ਇੱਕ ਮਹੱਤਵਪੂਰਨ ਏਜੰਡਾ ਹੈ। ਉਹਨਾਂ ਆਖਿਆ ਹੈ ਕਿ ਸਾਰੇ ਦੇਸ਼ਾਂ ਨੂੰ ਅੱਤਵਾਦ ਦੇ ਖਤਰੇ ਨਾਲ ਲੜਨ ਲਈ ਇਕੱਠੇ ਹੋਣਾ ਚਾਹੀਦਾ ਹੈ।
On Bishnoi gang, you know, I told you that uh, India, Canada has lot of issues to discuss when it comes to bilateral cooperation. And within that, I mean, within that, you know, security cooperation is also an important uh, item and agenda of continuous bilateral collaboration. Uh, as I said that, you know, transnational organized crime is a particular concern to both countries, and both countries and all countries, in fact, in the world must come together to fight this menace.
Canadian ਸਰਕਾਰ ਨੇ ਬਿਸ਼ਨੋਈ ਗੈਂਗ ਨੂੰ ਹਿੰਸਾ ਤੇ ਦਹਿਸ਼ਤਗਰਦੀ ਦੇ ਕੰਮਾਂ ਲਈ ਕ੍ਰਿਮੀਨਲ ਕੋਡ ਦੇ ਤਹਿਤ ਇੱਕ ਅੱਤਵਾਦੀ ਸੰਗਠਨ ਵਜੋਂ ਲਿਸਟਡ ਕੀਤਾ ਹੈ। ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਇਹ ਐਲਾਨ ਕੀਤਾ ਹੈ। ਉਹਨਾਂ ਆਖਿਆ ਹੈ ਕਿ ਕੈਨੇਡਾ 'ਚ ਹਿੰਸਾ ਲਈ ਕੋਈ ਥਾਂ ਨਹੀਂ, ਖਾਸ ਕਰਕੇ ਉਹਨਾਂ ਲਈ ਜੋ ਡਰ ਤੇ ਖੌਫ ਦਾ ਮਾਹੌਲ ਬਣਾਉਣ ਵਾਸਤੇ ਖਾਸ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ।
ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜੇ ਪੰਜਾਬੀ ਨੂੰ ਗਿਆਰਾਂ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਸ ਉੱਤੇ ਕੈਨੇਡਾ 'ਚ ਨਸ਼ੇ ਵੇਚਣ ਦਾ ਦੋਸ਼ ਲੱਗਿਆ ਹੈ। ਕੈਨੇਡਾ ਦਾ ਜਹਾਜ਼ ਚੜ੍ਹਨ ਵਾਸਤੇ ਲਿਆ ਕਰਜ਼ਾ ਦਿਹਾੜੀਆਂ ਲਾ ਕੇ ਨਾ ਉਤਰਿਆ ਤਾਂ ਜਤਿੰਦਰਪਾਲ ਸਿੰਘ ਨੇ ਨਸ਼ੇ ਵੇਚਣੇ ਸ਼ੁਰੂ ਕਰ ਦਿੱਤੇ, ਪਰ ਹੁਣ ਗਿਆਰਾਂ ਸਾਲ ਜੇਲ੍ਹ ਦੀ ਹਵਾ ਖਾਣੀ ਪਵੇਗੀ ਤੇ ਸਜ਼ਾ ਪੂਰੀ ਹੁੰਦਿਆਂ ਹੀ ਡਿਪੋਰਟ ਕਰ ਦਿੱਤਾ ਜਾਵੇਗਾ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਓਨਟਾਰੀਓ ਦੀ ਯੂਨੀਵਰਸਿਟੀ 'ਚ ਦਾਖਲਾ ਲੈਣ ਵਾਲੇ ਜਤਿੰਦਰਪਾਲ ਸਿੰਘ ਨੇ ਸਿਰਫ ਇੱਕ ਸਾਲ ਪੜ੍ਹਾਈ ਕੀਤੀ ਤੇ ਦੂਜੇ ਸਾਲ ਦੀ ਫੀਸ ਨਾ ਹੋਣ ਕਾਰਨ ਨਸ਼ੇ ਵੇਚਣ ਦਾ ਧੰਦਾ ਸ਼ੁਰੂ ਕਰ ਲਿਆ। ਸਟੱਡੀ ਵੀਜ਼ਾ ਐਕਸਪਾਇਰ ਹੋਣ ਦੇ ਬਾਵਜੂਦ ਸਤਾਈ ਸਾਲ ਦਾ ਜਤਿੰਦਰਪਾਲ ਸਿੰਘ ਕੈਨੇਡਾ 'ਚ ਡਟਿਆ ਰਿਹਾ ਤੇ ਨਸ਼ੇ ਵੇਚਣ ਦਾ ਕਾਰੋਬਾਰ ਸਸਕੈਚੁਅਨ ਸੂਬੇ ਤੱਕ ਵਧਾ ਦਿੱਤਾ। ਅਦਾਲਤ 'ਚ ਪੇਸ਼ ਦਲੀਲਾਂ ਮੁਤਾਬਕ ਜਤਿੰਦਰਪਾਲ ਸਿੰਘ ਨੂੰ ਥੋੜ੍ਹੇ ਸਮੇਂ 'ਚ ਵੱਧ ਕਮਾਈ ਕਰਨ ਦਾ ਤਰੀਕਾ ਉਸ ਦੇ ਦੋਸਤ ਦੇ ਦੋਸਤ ਨੇ ਦੱਸਿਆ ਤੇ ਕੋਕੀਨ, ਮੈਥ ਤੇ ਫੈਂਟਾਨਿਲ ਦੀ ਵਿਕਰੀ ਹੀ ਉਸ ਦਾ ਮਕਸਦ ਬਣ ਗਈ। ਜੁਲਾਈ ਦੋ ਹਜ਼ਾਰ ਚੌਵੀ 'ਚ ਡਰੱਗ ਮਾਫੀਆ ਨੇ ਜਤਿੰਦਰਪਾਲ ਨੂੰ ਸਸਕੈਚੁਅਨ ਭੇਜ ਦਿੱਤਾ, ਪਰ ਉਸ ਵੇਲੇ ਤੱਕ ਉਹ ਪੁਲਿਸ ਦੀਆਂ ਨਜ਼ਰਾਂ 'ਚ ਆ ਚੁੱਕਾ ਸੀ। ਜਤਿੰਦਰਪਾਲ ਨਹੀਂ ਜਾਣਦਾ ਸੀ ਕਿ ਪੁਲਿਸ ਉਸ ਦੀ ਇੱਕ-ਇੱਕ ਹਰਕਤ ਤੇ ਨਜ਼ਰ ਰੱਖ ਰਹੀ ਹੈ। ਸਸਕੈਚੁਅਨ ਪੁੱਜਣ ਮਗਰੋਂ ਚਾਰ ਹਫ਼ਤੇ ਡਰੱਗਜ਼ ਵੇਚਣ ਦਾ ਸਿਲਸਿਲਾ ਜਾਰੀ ਰਿਹਾ ਤੇ ਇਸੇ ਦੌਰਾਨ ਪੁਲਿਸ ਨੇ ਉਸ ਨੂੰ ਅੱਧਾ ਕਿਲੋ ਕੋਕੀਨ, ਪੰਜ ਕਿਲੋ ਮੈਥ ਅਤੇ ਦੋ ਕਿਲੋ ਫੈਂਟਾਨਿਲ ਸਣੇ ਕਾਬੂ ਕਰ ਲਿਆ। ਸਸਕੈਟੂਨ ਪੁਲਿਸ ਨੇ ਜਤਿੰਦਰਪਾਲ ਕੋਲੋਂ ਸਤੱਤਰ ਹਜ਼ਾਰ ਡਾਲਰ ਤੋਂ ਵੱਧ ਨਗਦ ਰਕਮ ਵੀ ਬਰਾਮਦ ਕੀਤੀ। ਸਸਕਾਟੂਨ ਪ੍ਰੋਵਿੰਸ਼ੀਅਲ ਕੋਰਟ ਦੀ ਜੱਜ ਲੀਜ਼ਾ ਵਾਟਸਨ ਨੇ ਜਤਿੰਦਰਪਾਲ ਨੂੰ ਸਜ਼ਾ ਐਲਾਨ ਕਰਦਿਆਂ ਕਿਹਾ ਕਿ ਪੁਲਿਸ ਵੱਲੋਂ ਬਰਾਮਦ ਨਸ਼ਿਆਂ ਦੀ ਮਿਕਦਾਰ, ਨਗਦ ਰਕਮ ਤੇ ਹੋਰ ਵੇਰਵਿਆਂ ਤੋਂ ਬਿਲਕੁਲ ਸਪਸ਼ਟ ਹੋ ਜਾਂਦਾ ਕਿ ਜਤਿੰਦਰਪਾਲ ਸਿੰਘ ਵੱਡੇ ਪੱਧਰ ਤੇ ਨਸ਼ਾ ਤਸਕਰੀ ਦਾ ਧੰਦਾ ਚਲਾ ਰਿਹਾ ਸੀ। ਸਿਰਫ ਆਰਥਿਕ ਫਾਇਦੇ ਲਈ ਕੀਤੀਆਂ ਜਾ ਰਹੀਆਂ ਗੈਰ ਕਾਨੂੰਨੀ ਸਰਗਰਮੀਆਂ ਦਾ ਪੂਰਾ ਮੁਨਾਫਾ ਉਸ ਦੀ ਜੇਬ 'ਚ ਨਹੀਂ ਸੀ ਜਾਂਦਾ, ਸਗੋਂ ਉਸ ਦਾ ਗਿਰੋਹ ਵੀ ਹਿੱਸੇਦਾਰ ਬਣਿਆ। ਜਤਿੰਦਰਪਾਲ ਸਿੰਘ ਨੇ ਨਸ਼ਾ ਤਸਕਰੀ ਰਾਹੀਂ ਸੂਬੇ ਦੇ ਲੋਕਾਂ ਦੀ ਸਿਹਤ ਬਰਬਾਦ ਕਰਦਿਆਂ ਵੱਡਾ ਸੰਕਟ ਪੈਦਾ ਕਰ ਦਿੱਤਾ। ਇੱਥੇ ਦੱਸਣਾ ਬਣਦਾ ਹੈ ਕਿ ਅਦਾਲਤ 'ਚ ਸਬੂਤ ਵਜੋਂ ਓਵਰਡੋਜ਼ ਕਾਰਨ ਹੋਈਆਂ ਮੌਤਾਂ ਦਾ ਅੰਕੜਾ ਵੀ ਪੇਸ਼ ਕੀਤਾ ਗਿਆ, ਜੋ ਕਹਿੰਦਾ ਹੈ ਕਿ ਦੋ ਹਜ਼ਾਰ ਸੋਲਾਂ 'ਚ ਓਵਰਡੋਜ਼ ਕਾਰਨ ਬਾਨਵੇਂ ਜਣਿਆਂ ਦੀ ਜਾਨ ਗਈ, ਪਰ ਦੋ ਹਜ਼ਾਰ ਤੇਈ 'ਚ ਚਾਰ ਸੌ ਸੋਲਾਂ ਜਣਿਆਂ ਨੂੰ ਜਾਨ ਗਵਾਉਣੀ ਪਈ। ਜਤਿੰਦਰਪਾਲ ਸਿੰਘ ਵੱਲੋਂ ਜੇਲ੍ਹ 'ਚ ਲੰਘਾਏ ਸਮੇਂ ਨੂੰ ਘਟਾਉਂਦਿਆਂ ਸਾਢੇ ਨੌਂ ਸਾਲ ਸਜ਼ਾ ਭੁਗਤਣੀ ਪਵੇਗੀ ਤੇ ਇਸ ਮਗਰੋਂ ਸਿੱਧਾ ਇੰਡੀਆ ਜਾਣ ਵਾਲੇ ਜਹਾਜ਼ 'ਚ ਬਿਠਾ ਦਿੱਤਾ ਜਾਵੇਗਾ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੇ ਗੋਲੀਆਂ ਚਲਾਉਣ ਮਗਰੋਂ ਕਥਿਤ ਤੌਰ ਤੇ ਫਰਾਰ ਹੋਏ ਅਰਜੁਨ ਸਾਹਨਨ ਨੂੰ ਆਪਣੇ ਜੱਦੀ ਮੁਲਕ ਦੀ ਆਬੋ ਹਵਾ ਪਸੰਦ ਨਾ ਆਈ ਤੇ ਸਜ਼ਾ ਯਕੀਨੀ ਹੋਣ ਦੀ ਪਰਵਾਹ ਨਾ ਕਰਦਿਆਂ ਵਾਪਸ ਆ ਗਿਆ, ਜਿਸ ਨੂੰ ਐਡਮਿੰਟਨ ਹਵਾਈ ਅੱਡੇ ਤੇ ਪੁਲਿਸ ਨੇ ਕਾਬੂ ਕਰਕੇ ਜੇਲ੍ਹ 'ਚ ਸੁੱਟ ਦਿੱਤਾ। ਦੂਜੇ ਪਾਸੇ ਐਡਮਿੰਟਨ 'ਚ ਹੀ ਭਾਰਤੀ ਔਰਤ ਦਾ ਉਸ ਦੇ ਪਤੀ ਤੇ ਜੇਠ ਨੇ ਰਲ ਕੇ ਕਥਿਤ ਤੌਰ ਤੇ ਕਤਲ ਕਰ ਦਿੱਤਾ। ਔਰਤ ਦੀ ਸ਼ਨਾਖਤ ਚੌਂਤੀ ਸਾਲ ਦੀ ਸ਼ਾਲੂ ਵਜੋਂ ਕੀਤੀ ਗਈ, ਜਦਕਿ ਉਨਤਾਲੀ ਸਾਲ ਦੇ ਰੌਸ਼ਨ ਲਾਲ ਅਤੇ ਇਕਤਾਲੀ ਸਾਲ ਦੇ ਬਾਲ ਕਿਸ਼ਨ ਨੂੰ ਗ੍ਰਿਫਤਾਰ ਕਰਦਿਆਂ ਪੁਲਿਸ ਵੱਲੋਂ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕੀਤੇ ਗਏ ਨੇ। ਭਾਰਤੀ ਕਾਰੋਬਾਰੀਆਂ ਤੇ ਗੋਲੀਬਾਰੀ ਦੇ ਮਾਮਲਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਐਡਮਿੰਟਨ ਪੁਲਿਸ ਮੁਤਾਬਕ ਅਰਜੁਨ ਸਾਨਨ ਨੇ ਕਥਿਤ ਤੌਰ ਤੇ ਇੱਕ ਦਸੰਬਰ ਦੋ ਹਜ਼ਾਰ ਤੇਈ ਨੂੰ ਪਹਿਲੀ ਵਾਰਦਾਤ ਕੀਤੀ ਤੇ ਚੌਵੀ ਦਸੰਬਰ ਨੂੰ ਵਿਨੀਪੈਗ ਦੇ ਉੱਤਰ ਪੱਛਮੀ ਇਲਾਕੇ 'ਚ ਮੁੜ ਇੱਕ ਘਰ ਤੇ ਗੋਲੀਆਂ ਚਲਾਈਆਂ। ਦੋਹਾਂ ਮਾਮਲਿਆਂ 'ਚ ਹੀ ਗੋਲੀਆਂ ਚਲਾਉਣ ਤੋਂ ਪਹਿਲਾਂ ਮੋਟੀ ਰਕਮ ਦੀ ਮੰਗ ਕੀਤੀ ਗਈ ਸੀ। ਗੋਲੀਬਾਰੀ ਦੀ ਤੀਜੀ ਘਟਨਾ ਉਨੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਵਾਪਰੀ ਤੇ ਇੱਕ ਗੋਲੀ ਬੱਚਿਆਂ ਦੇ ਖੇਡਣ ਵਾਲੇ ਕਮਰੇ ਤੱਕ ਪੁੱਜ ਗਈ, ਪਰ ਖੁਸ਼ਕਿਸਮਤੀ ਨਾਲ ਕੋਈ ਜ਼ਖਮੀ ਨਹੀਂ ਹੋਇਆ। ਇੱਥੇ ਦੱਸਣਾ ਬਣਦਾ ਹੈ ਕਿ ਇਹ ਕਾਰਵਾਈ ਪ੍ਰੋਜੈਕਟ ਗੈਸਲਾਈਟ ਅਧੀਨ ਕੀਤੀ ਗਈ ਹੈ। ਇਸ ਮਾਮਲੇ 'ਚ ਦਿਵਨੂਰ ਸਿੰਘ ਨੂੰ ਸਾਢੇ ਚਾਰ ਸਾਲ ਕੈਦ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ। ਦਿਵਨੂਰ ਤੋਂ ਇਲਾਵਾ ਗੁਰਕਰਨ ਸਿੰਘ, ਮਾਨਵ ਹੀਰ, ਪਰਮਿੰਦਰ ਸਿੰਘ ਤੇ ਸਤਾਰਾਂ ਸਾਲ ਦੇ ਇਸ ਅੱਲ੍ਹੜ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿਰੁੱਧ ਲੱਗੇ ਦੋਸ਼ ਅਜੇ ਸਾਬਤ ਨਹੀਂ ਕੀਤੇ ਗਏ। ਦੂਜੇ ਪਾਸੇ ਮਨਿੰਦਰ ਧਾਲੀਵਾਲ ਸੰਯੁਕਤ ਅਰਬ ਅਮੀਰਾਤ 'ਚ ਗ੍ਰਿਫਤਾਰ ਹੋ ਚੁੱਕਾ ਹੈ, ਪਰ ਹਵਾਲਗੀ ਅਧੀਨ ਉਸ ਨੂੰ ਕੈਨੇਡਾ ਲਿਆਉਣ 'ਚ ਸਮਾਂ ਲੱਗ ਸਕਦਾ ਹੈ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਹਰਪ੍ਰੀਤ ਉੱਪਲ ਦੇ ਕਤਲ ਤੋਂ ਪਹਿਲਾਂ ਉਹ ਐਡਮਿੰਟਨ ਦੇ ਡਿਵੈਲਪਰਾਂ ਤੋਂ ਮੋਟੀਆਂ ਰਕਮਾਂ ਦੀ ਮੰਗ ਕਰ ਰਿਹਾ ਸੀ, ਜਿਹੜੇ ਕਾਰੋਬਾਰੀ ਰਕਮ ਦੇਣ ਤੋਂ ਨਾ ਕਰਦੇ ਉਹਨਾਂ ਵੱਲੋਂ ਉਸਾਰੇ ਜਾ ਰਹੇ ਘਰ ਸਾੜ ਦਿੱਤੇ ਜਾਂਦੇ ਜਾਂ ਰਿਹਾਇਸ਼ ਦੇ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ। ਓਂਟਾਰੀਓ ਅਤੇ ਬੀਸੀ 'ਚ ਵੀ ਦੋ ਹਜ਼ਾਰ ਤੇਈ ਦੌਰਾਨ ਹੀ ਇਹ ਰੁਝਾਨ ਸ਼ੁਰੂ ਹੋਇਆ। ਆਰਸੀਐਮਪੀ ਵੱਲੋਂ ਇਸ ਮੁੱਦੇ ਤੇ ਇੱਕ ਕੌਮੀ ਟੀਮ ਬਣਾਈ ਗਈ ਹੈ। ਦਸਤਾਵੇਜ਼ ਕਹਿੰਦੇ ਨੇ ਕਿ ਦਿਵਨੂਰ ਸਿੰਘ ਆਸ਼ਟ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਵਿਚੋਲੇ ਦਾ ਰੋਲ ਅਦਾ ਕਰਦਾ ਸੀ, ਜਿਸ ਨੂੰ ਨਾਮੀ ਗੈਂਗਸਟਰ ਹਦਾਇਤਾਂ ਦਿੰਦੇ ਤੇ ਹੇਠਲੇ ਪੱਧਰ ਦੀ ਟੀਮ ਤੋਂ ਉਹ ਵਾਰਦਾਤਾਂ ਕਰਵਾਉਂਦਾ ਸੀ।
ਆਸ਼ਟ ਨੇ ਖੁਦ ਕੋਈ ਅੱਗ ਨਹੀਂ ਲਾਈ, ਪਰ ਹੋਰਨਾਂ ਦੀ ਸ਼ਮੂਲੀਅਤ 'ਚ ਉਸ ਦੀ ਭੂਮਿਕਾ ਅਕਸਰ ਸਾਹਮਣੇ ਆਈ। ਅਕਤੂਬਰ ਦੋ ਹਜ਼ਾਰ ਤੇਈ 'ਚ ਇਸ ਗਿਰੋਹ ਨੇ ਦੋ ਹੋਮ ਬਿਲਡਰਜ਼ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ। ਇਸ ਤੋਂ ਮਗਰੋਂ ਦਸੰਬਰ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਆਰੰਭ 'ਚ ਦੋ ਹੋਰ ਡਿਵੈਲਪਰ ਨਿਸ਼ਾਨੇ ਤੇ ਆ ਗਏ, ਪਰ ਇਸ ਮਾਮਲੇ 'ਚ ਆਸ਼ਟ ਨੇ ਸ਼ਮੂਲੀਅਤ ਤੋਂ ਨਾਂਹ ਕਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਅਕਤੂਬਰ ਅਤੇ ਨਵੰਬਰ ਦੋ ਹਜ਼ਾਰ ਤੇਈ ਦਰਮਿਆਨ ਤਿੰਨ ਬਿਲਡਰਾਂ ਦੀ ਮਾਲਕੀ ਵਾਲੇ ਮਕਾਨ ਸਾੜੇ ਗਏ ਤੇ ਕੁੱਲ ਨੁਕਸਾਨ ਚਾਲੀ ਲੱਖ ਡਾਲਰ ਦਾ ਰਿਹਾ। ਦਸੰਬਰ ਦੋ ਹਜ਼ਾਰ ਤੇਈ 'ਚ ਅਗਜ਼ਨੀ ਦੀਆਂ ਵਾਰਦਾਤਾਂ ਬਾਰੇ ਕਥਿਤ ਹਦਾਇਤਾਂ ਦੇਣ ਵਾਲਾ ਨਵਾਂ ਸ਼ਖਸ ਗੁਰਕਰਨ ਸਿੰਘ ਦੇ ਰੂਪ 'ਚ ਉੱਭਰਿਆ ਸੀ। ਹੈਲਥ ਕੈਨੇਡਾ ਆਪਣੀ ਜਨਤਕ Dental ਬੀਮਾ ਯੋਜਨਾ ਦੀ ਵੱਡੀ ਸਫਲਤਾ ਦਿਖਾ ਰਿਹਾ ਹੈ, ਪਰ ਡਾਟਾ ਦੱਸਦਾ ਹੈ ਕਿ ਪੰਜ ਦਸ਼ਮਲਵ ਦੋ ਮਿਲੀਅਨ ਯੋਗ ਮਰੀਜ਼ਾਂ ਚੋਂ ਜ਼ਿਆਦਾਤਰ ਨੇ ਅਜੇ ਤੱਕ ਦੰਦਾਂ ਦੇ ਡਾਕਟਰ ਕੋਲ ਫੇਰਾ ਨਹੀਂ ਪਾਇਆ। ਕਵਰੇਜ ਲਈ ਮਨਜ਼ੂਰ ਕੀਤੇ ਗਏ ਕੈਨੇਡੀਅਨਸ ਚੋਂ ਦੋ ਦਸ਼ਮਲਵ ਅੱਠ ਮਿਲੀਅਨ ਲੋਕ ਦੰਦਾਂ ਦੇ ਕਲੀਨਿਕ ਗਏ ਨੇ। ਨਵਾਂ data Canadian Dental Care Plan 'ਚ ਅਠਾਰਾਂ ਤੋਂ ਚੌਂਹਠ ਸਾਲ ਦੇ ਲੋਕਾਂ ਨੂੰ ਕਵਰੇਜ ਦੇਣ ਦੇ ਵਿਸਤਾਰ ਤੋਂ ਛੇ ਮਹੀਨੇ ਬਾਅਦ ਆਇਆ ਹੈ। ਹੁਣ ਤੱਕ ਇਸ ਨਵੇਂ ਸਮੂਹ 'ਚ ਇੱਕ ਦਸ਼ਮਲਵ ਅੱਠ ਮਿਲੀਅਨ ਲੋਕਾਂ ਨੂੰ ਬੀਮਾ ਯੋਜਨਾ ਲਈ ਮਨਜ਼ੂਰੀ ਦਿੱਤੀ ਗਈ ਹੈ। ਉਹਨਾਂ 'ਚੋਂ ਇੱਕ ਚੌਥਾਈ ਨੇ ਹੀ ਇਸ ਪ੍ਰੋਗਰਾਮ ਦੀ ਵਰਤੋਂ ਕੀਤੀ ਹੈ। ਹੈਲਥ ਕੈਨੇਡਾ ਅਨੁਸਾਰ ਹੁਣ ਕਰੀਬ ਸੌ ਫੀਸਦ ਡੈਂਟਿਸਟ ਇਸ ਪ੍ਰੋਗਰਾਮ ਰਾਹੀਂ ਮਰੀਜ਼ਾਂ ਦਾ ਇਲਾਜ ਕਰ ਰਹੇ ਨੇ। ਇਹ ਇਸ ਲਈ ਮਹੱਤਵਪੂਰਨ ਹੈ ਕਿਉਂਕਿ ਸ਼ੁਰੂ 'ਚ ਡੈਂਟਿਸਟਸ ਦੀ ਹਿੱਸੇਦਾਰੀ ਥੋੜ੍ਹੀ ਘੱਟ ਸੀ। ਇਹ ਯੋਜਨਾ ਉਹਨਾਂ ਕੈਨੇਡੀਅਨਸ ਲਈ ਹੈ ਜਿਨ੍ਹਾਂ ਦੀ ਪਰਿਵਾਰਕ ਆਮਦਨ ਨੱਬੇ ਹਜ਼ਾਰ ਡਾਲਰ ਤੋਂ ਘੱਟ ਹੈ ਤੇ ਜਿਨ੍ਹਾਂ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ। ਇਸ ਸਹਾਇਤਾ ਨਾਲ ਲੋਕਾਂ ਦੇ ਦੰਦਾਂ ਦੀ ਸਿਹਤ ਨਾਲ ਜੁੜੇ ਖਰਚਿਆਂ ਨੂੰ ਕਵਰ ਕੀਤਾ ਜਾਂਦਾ ਹੈ, ਜਿਸ ਵਿੱਚ ਦੰਦ ਸਾਫ਼ ਕਰਵਾਉਣਾ, ਜਾੜ ਭਰਾਉਣਾ ਤੇ ਨਕਲੀ ਦੰਦ ਲਵਾਉਣਾ ਸਮੇਤ ਹੋਰ ਇਲਾਜਾਂ ਦੀ ਮਦਦ ਮਿਲਦੀ ਹੈ। ਹੈਲਥ ਕੈਨੇਡਾ ਦਾ ਕਹਿਣਾ ਹੈ ਕਿ ਔਸਤਨ ਹਰੇਕ ਮਰੀਜ਼ ਨੂੰ ਪ੍ਰਤੀ ਸਾਲ ਅੱਠ ਸੌ ਡਾਲਰ ਦਾ ਖਰਚਾ ਆਉਂਦਾ ਹੈ। ਹਾਲਾਂਕਿ Dental ਕਲੀਨਿਕ ਆਪਣੀਆਂ ਸੇਵਾਵਾਂ ਲਈ ਹੋਰ ਫੀਸ ਵੀ ਮੰਗ ਸਕਦੇ ਨੇ, ਯਾਨੀ ਸਰਕਾਰ ਦੀ ਦਿੱਤੀ ਰਾਸ਼ੀ ਤੋਂ ਜ਼ਿਆਦਾ ਫੀਸ, ਅਤੇ ਇਹ ਵਾਧੂ ਫੀਸ ਮਰੀਜ਼ ਨੂੰ ਦੇਣੀ ਪਵੇਗੀ। ਕੈਨੇਡੀਅਨ Dental ਕੇਅਰ ਪਲਾਨ ਦੀ ਸ਼ੁਰੂਆਤ ਮਈ ਦੋ ਹਜ਼ਾਰ ਚੌਵੀ 'ਚ ਬਜ਼ੁਰਗਾਂ ਲਈ ਹੋਈ ਸੀ। ਫਿਰ ਬੱਚਿਆਂ ਅਤੇ ਡਿਸੇਬਿਲਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਲਈ ਵੀ ਇਸ ਦਾ ਦਾਇਰਾ ਖੁੱਲ੍ਹਿਆ। ਮਈ ਦੋ ਹਜ਼ਾਰ ਪੱਚੀ ਤੋਂ ਇਹ ਯੋਜਨਾ ਸਾਰੇ ਯੋਗ ਕੈਨੇਡੀਅਨ ਨਾਗਰਿਕਾਂ ਲਈ ਉਪਲਬਧ ਹੋ ਗਈ। ਇਹ ਇੱਕ ਬਹੁਤ ਵੱਡਾ ਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ, ਜਦੋਂ ਐਨਡੀਪੀ ਨੇ ਟਰੂਡੋ ਦੀ ਲਿਬਰਲ ਸਰਕਾਰ ਨੂੰ Dental ਕੇਅਰ ਵਰਗੇ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ ਦੋ ਸਾਲ ਲਈ ਸਮਰਥਨ ਦਿੱਤਾ ਸੀ। Liberal M P Marie France Lalonde Day Light Saving Time ਨੂੰ ਖਤਮ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੇ ਇਸ ਨੂੰ ਪੁਰਾਣਾ ਹੋ ਚੁੱਕਾ ਸਿਲਸਿਲਾ ਆਖਿਆ ਹੈ। ਉਹਨਾਂ ਦੀ ਅਗਲੇ ਹਫ਼ਤੇ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰਨ ਦੀ ਯੋਜਨਾ ਹੈ, ਜਿਸ ਵਿੱਚ ਉਹ ਇਹ ਮੰਗ ਕਰਨਗੇ ਕਿ ਹਰ ਸਾਲ ਗਰਮੀਆਂ 'ਚ ਘੜੀਆਂ ਨੂੰ ਅੱਗੇ ਕਰਨਾ ਤੇ ਸਰਦੀਆਂ 'ਚ ਮੁੜ ਪਿੱਛੇ ਕਰਨਾ ਬੰਦ ਕਰ ਦਿੱਤਾ ਜਾਵੇ। ਗੌਰਤਲਬ ਹੈ ਕਿ ਗਰਮੀਆਂ ਦੇ ਮੌਸਮ 'ਚ ਲੰਬੇ ਦਿਨ ਹੋਣ ਕਰਕੇ ਕੈਨੇਡਾ ਸਮੇਤ ਦੁਨੀਆ ਦੇ ਕਈ ਦੇਸ਼ਾਂ 'ਚ ਘੜੀਆਂ ਨੂੰ ਇੱਕ ਘੰਟਾ ਅੱਗੇ ਕਰ ਦਿੱਤਾ ਜਾਂਦਾ ਹੈ, ਤਾਂ ਕਿ ਕੁਦਰਤੀ ਚਾਨਣ ਦੀ ਸੁਚੱਜੀ ਵਰਤੋਂ ਕੀਤੀ ਜਾ ਸਕੇ ਤੇ ਇਸ ਨੂੰ Day Light Saving ਕਿਹਾ ਜਾਂਦਾ ਹੈ। ਇਹ ਬਿੱਲ ਫੈਡਰਲ ਸਰਕਾਰ ਨੂੰ ਪਹਿਲਾਂ ਸੂਬਾਈ ਤੇ ਪ੍ਰਦੇਸ਼ ਦੇ ਅਧਿਕਾਰੀਆਂ ਅਤੇ ਮੂਲ ਨਿਵਾਸੀ ਭਾਈਵਾਲਾਂ ਨਾਲ ਇੱਕ ਪੈਨ ਕੈਨੇਡੀਅਨ ਕਾਨਫਰੰਸ ਕਰਨ ਲਈ ਕਹੇਗਾ, ਤਾਂ ਜੋ ਇੱਕ ਸਮਝੌਤੇ ਨੂੰ ਰਸਮੀ ਰੂਪ ਦਿੱਤਾ ਜਾ ਸਕੇ। ਲੈਲੌਂਡ ਨੇ ਕਿਹਾ ਕਿ ਇਸ ਸਮੇਂ ਇਸ ਦੋ ਵਾਰੀ ਬਦਲਾਅ ਦੇ ਨਕਾਰਾਤਮਕ ਪ੍ਰਭਾਵ ਨੇ, ਜਿਵੇਂ ਕਿ ਸਿਹਤ ਦੇ ਮੁੱਦੇ ਤੇ ਵਾਹਨ ਹਾਦਸਿਆਂ 'ਚ ਵਾਧਾ ਹੋਣਾ। ਸਮੇਂ ਦੀ ਤਬਦੀਲੀ ਸੂਬਾਈ ਤੇ ਪ੍ਰਦੇਸ਼ੀ ਸਰਕਾਰਾਂ ਦਾ ਅਧਿਕਾਰ ਖੇਤਰ ਹੈ ਤੇ ਕੁਝ ਸੂਬਿਆਂ ਤੇ ਪ੍ਰਦੇਸ਼ਾਂ ਨੇ ਪਹਿਲਾਂ ਹੀ ਇਸ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਹੈ। ਯੂਕੌਨ ਅਤੇ ਸਸਕੈਚਵਨ 'ਚ ਹੁਣ ਸਾਲ 'ਚ ਦੋ ਵਾਰੀ ਸਮਾਂ ਤਬਦੀਲ ਨਹੀਂ ਹੁੰਦਾ। ਲੈਲੌਂਡ ਨੇ ਕਿਹਾ ਕਿ ਇਹ ਮਾਮਲਾ ਕੁਝ ਸੂਬਿਆਂ, ਅਮਰੀਕਾ ਤੇ ਯੂਰਪੀ ਯੂਨੀਅਨ ਦੁਆਰਾ ਅਧਿਐਨ ਕੀਤਾ ਜਾ ਰਿਹਾ ਹੈ। ਅਮਰੀਕਾ ਤੋਂ ਡਿਪੋਰਟ ਹੋਏ ਇੱਕ ਪਾਕਿਸਤਾਨੀ ਵਿਅਕਤੀ ਮੁਹੰਮਦ ਅਬਦੁਲ ਰਕੀਬ ਦੇ ਕੇਸ ਤੇ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਮੁੜ ਵਿਚਾਰ ਕਰਨ ਤੇ ਸਹਿਮਤ ਹੋ ਗਈ ਸੀ, ਪਰ ਉਹ ਫੈਸਲਾ ਉਸ ਦੇ ਵਕੀਲ ਨੂੰ ਪੰਜ ਦਿਨਾਂ ਬਾਅਦ ਮਿਲਿਆ ਤੇ ਇਸ ਦੌਰਾਨ ਉਹ ਪਹਿਲਾਂ ਹੀ ਡਿਪੋਰਟ ਹੋ ਚੁੱਕਾ ਸੀ। ਅਬਦੁਲ ਰਕੀਬ ਨੂੰ ਦੋ ਮਹੀਨੇ ਤੋਂ ਵੱਧ ਸਮੇਂ ਲਈ ਨਿਊਯਾਰਕ ਦੇ ਆਈਸ ਡਿਟੈਂਸ਼ਨ ਸੈਂਟਰ 'ਚ ਰੱਖਿਆ ਗਿਆ ਸੀ। ਕੈਨੇਡੀਅਨ ਮੀਡੀਆ ਨੇ ਪਹਿਲੀ ਵਾਰ ਸਤੰਬਰ ਦੇ ਸ਼ੁਰੂ 'ਚ ਉਸ ਦੇ ਪਰਿਵਾਰ ਦੀ ਸਥਿਤੀ ਬਾਰੇ ਖਬਰ ਛਾਪੀ ਸੀ, ਜਦੋਂ ਅਬਦੁਲ ਰਕੀਬ ਅਜੇ ਨਜ਼ਰਬੰਦ ਸੀ ਤੇ ਉਸ ਦੀ ਪਤਨੀ ਸਬਾ ਰਕੀਬ ਅਤੇ ਬੱਚਾ ਸ਼ਾਹਜ਼ੈਨ, ਜੋ ਕਿ ਢਾਈ ਸਾਲ ਦਾ ਏ, ਬਫਲੋ ਦੇ ਇੱਕ ਪ੍ਰਵਾਸੀ ਆਸਰੇ 'ਚ ਰਹਿ ਰਹੇ ਸਨ। ਕੈਨੇਡੀਅਨ ਬਾਰਡਰ ਏਜੰਟਸ ਨੇ ਜੁਲਾਈ 'ਚ ਇੱਕ ਅਧਿਕਾਰਤ ਸਰਹੱਦੀ ਕ੍ਰਾਸਿੰਗ ਤੋਂ ਇਸ ਪਰਿਵਾਰ ਨੂੰ ਵਾਪਸ ਭੇਜ ਦਿੱਤਾ ਸੀ, ਬਾਵਜੂਦ ਇਸ ਦੇ ਕਿ ਅਬਦੁਲ ਰਕੀਬ ਦਾ ਕੈਨੇਡਾ 'ਚ ਇੱਕ ਚਾਚਾ ਏ, ਜਿਸ ਨਾਲ ਉਹ ਅਤੇ ਉਸ ਦਾ ਪਰਿਵਾਰ ਰਿਫਿਊਜੀ ਕਲੇਮ ਦਾਇਰ ਕਰਨ ਲਈ ਕੈਨੇਡਾ ਦਾਖਲ ਹੋਣ ਦੇ ਯੋਗ ਹੋ ਜਾਂਦੇ। ਜਦਕਿ ਇਹ ਮਾਮਲਾ ਮੀਡੀਆ ਦੇ ਵਿੱਚ ਆਇਆ ਤਾਂ ਟੋਰਾਂਟੋ ਦੇ ਇੱਕ ਇਮੀਗ੍ਰੇਸ਼ਨ ਵਕੀਲ ਜੈਰੇਡ ਵਿਲ ਨੇ ਅਬਦੁਲ ਰਕੀਬ ਦੇ ਮਾਮਲੇ ਨੂੰ ਲੈਂਦੇ ਹੋਏ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਉਸ ਦੇ ਮਾਮਲੇ ਨੂੰ ਮੁੜ ਵਿਚਾਰਨ ਦੀ ਬੇਨਤੀ ਕੀਤੀ ਸੀ। ਸੀ ਬੀ ਐਸ ਏ ਨੇ ਤੇਈ ਸਤੰਬਰ ਨੂੰ ਫੈਸਲਾ ਕੀਤਾ ਕਿ ਜੇਕਰ ਅਬਦੁਲ ਰਕੀਬ ਵਿਅਕਤੀਗਤ ਤੌਰ ਤੇ ਪੇਸ਼ੀ ਲਈ ਕੈਨੇਡਾ ਦੇ ਸਰਹੱਦੀ ਦਾਖਲੇ ਤੇ ਪਹੁੰਚਦਾ ਏ ਤਾਂ ਉਸ ਦਾ ਮਾਮਲਾ ਮੁੜ ਖੋਲ੍ਹਿਆ ਜਾ ਸਕਦਾ ਏ, ਪਰ ਇਹ ਫੈਸਲਾ ਅਠਾਰਾਂ ਸਤੰਬਰ ਨੂੰ ਲਿਆ ਗਿਆ ਸੀ ਤੇ ਵਕੀਲ ਨੂੰ ਪੰਜ ਦਿਨ ਬਾਅਦ ਭੇਜਿਆ ਗਿਆ। ਫੈਸਲੇ ਵਾਲੇ ਦਿਨ ਅਬਦੁਲ ਰਕੀਬ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ ਸੀ। ਉਹ ਕਹਿੰਦਾ ਹੈ ਕਿ ਇਹ ਉਹਨਾਂ ਕਈ ਮਾਮਲਿਆਂ ਚੋਂ ਇੱਕ ਹੈ ਜਿੱਥੇ ਲੋਕਾਂ ਨੂੰ ਯੋਗ ਹੋਣ ਦੇ ਸਬੂਤ ਦਿਖਾਉਣ ਦੇ ਬਾਵਜੂਦ ਕੈਨੇਡਾ 'ਚ ਦਾਖਲ ਹੋਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ ਤੇ ਇਹ ਸੀ ਬੀ ਐਸ ਏ ਦੇ ਬੇਲੋੜੇ ਸਖਤ ਮਾਪਦੰਡਾਂ ਨੂੰ ਲਾਗੂ ਕਰਨ ਦਾ ਨਤੀਜਾ ਜਾਪਦਾ ਹੈ। ਵਿਲ ਨੇ ਕਿਹਾ ਕਿ ਇਹ ਪਰੇਸ਼ਾਨ ਕਰਨ ਵਾਲਾ ਹੈ ਕਿਉਂਕਿ ਉਹਨਾਂ ਨੂੰ ਹੁਣ ਬਹੁਤ ਜ਼ਿਆਦਾ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਇਨਕਾਰ ਦੇ ਨਤੀਜੇ ਗੰਭੀਰ ਹੁੰਦੇ ਨੇ। ਛਿਆਲੀ ਸਾਲ ਦਾ ਰਕੀਬ ਜਨਵਰੀ 'ਚ ਬਿਜ਼ਨਸ ਅਤੇ ਟੂਰਿਜ਼ਮ ਵੀਜ਼ਾ ਤੇ ਅਮਰੀਕਾ ਆਇਆ ਸੀ। ਸਬਾ ਰਕੀਬ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਨੂੰ ਪਾਕਿਸਤਾਨ 'ਚ ਮੌਤ ਦੀਆਂ ਧਮਕੀਆਂ ਮਿਲ ਰਹੀਆਂ ਸਨ, ਜਿਸ ਮਗਰੋਂ ਉਹਨਾਂ ਨੇ ਦੇਸ਼ ਛੱਡਣ ਦਾ ਫੈਸਲਾ ਕੀਤਾ, ਪਰ ਟਰੰਪ ਪ੍ਰਸ਼ਾਸਨ ਵੱਲੋਂ ਇਮੀਗ੍ਰੇਸ਼ਨ ਤੇ ਕੀਤੀ ਸਖਤੀ ਤੋਂ ਬਾਅਦ ਉਹਨਾਂ ਨੇ ਕੈਨੇਡਾ 'ਚ ਰਿਫਿਊਜੀ ਕਲੇਮ ਦਾਇਰ ਕਰਨ ਦਾ ਫੈਸਲਾ ਕੀਤਾ। ਪਰਿਵਾਰ ਨੇ ਤੇਰਾਂ ਜੁਲਾਈ ਨੂੰ ਅਮਰੀਕਾ ਦੇ ਬਫਲੋ ਅਤੇ ਕੈਨੇਡਾ ਦੇ ਨਿਆਗਰਾ ਫਾਲਜ਼ ਦਰਮਿਆਨ ਪੈਂਦੇ ਪੀਸ ਬ੍ਰਿਜ ਸਰਹੱਦੀ ਲਾਂਘੇ ਰਾਹੀਂ ਕੈਨੇਡਾ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਪਲਾਨ ਸੀ ਕਿ ਉਹ ਇੱਥੇ ਰਕੀਬ ਦੇ ਚਾਚੇ ਕੋਲ ਪਹੁੰਚ ਜਾਣਗੇ ਤੇ ਸ਼ਰਨ ਲਈ ਦਰਖਾਸਤ ਦੇ ਦੇਣਗੇ, ਪਰ ਸਬਾ ਨੇ ਦੱਸਿਆ ਕਿ ਕੈਨੇਡੀਅਨ ਅਧਿਕਾਰੀਆਂ ਨੇ ਉਹਨਾਂ ਨੂੰ ਕਿਹਾ ਕਿ ਚਾਚੇ ਨਾਲ ਰਿਸ਼ਤਾ ਸਾਬਤ ਕਰਨ ਲਈ ਉਹਨਾਂ ਨੂੰ ਹੋਰ ਦਸਤਾਵੇਜ਼ਾਂ ਦੀ ਲੋੜ ਹੈ। ਉਸ ਤੋਂ ਬਾਅਦ ਇਸ ਪਰਿਵਾਰ ਨੂੰ ਅਮਰੀਕਾ ਦੇ ਬਾਰਡਰ ਅਧਿਕਾਰੀਆਂ ਨੇ ਆਪਣੀ ਹਿਰਾਸਤ 'ਚ ਲੈ ਲਿਆ। ਗਿਆਰਾਂ ਦਿਨ ਇਹ ਪਰਿਵਾਰ ਅੱਡ-ਅੱਡ ਹਿਰਾਸਤੀ ਕਮਰਿਆਂ 'ਚ ਨਜ਼ਰਬੰਦ ਰਿਹਾ ਤੇ ਇਕੱਤੀ ਜੁਲਾਈ ਨੂੰ ਸਬਾ ਅਤੇ ਉਸ ਦੇ ਬੱਚੇ ਨੂੰ ਛੱਡ ਦਿੱਤਾ ਗਿਆ, ਪਰ ਰਕੀਬ ਨੂੰ ਆਈਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਉਸ ਨੂੰ ਬਫਲੋ ਲਾਗੇ ਬੈਟਵੀਆ ਪ੍ਰਵਾਸੀ ਨਜ਼ਰਬੰਦੀ ਸੈਂਟਰ ਲਿਜਾਇਆ ਗਿਆ। ਰਕੀਬ ਨੇ ਅਗਸਤ 'ਚ ਆਪਣੀ ਇੱਕ ਅਮਰੀਕੀ ਇਮੀਗ੍ਰੇਸ਼ਨ ਸੁਣਵਾਈ 'ਚ ਸਵੈ ਇੱਛਾ ਨਾਲ ਡਿਪੋਰਟ ਹੋਣ ਦਾ ਵਿਕਲਪ ਚੁਣਿਆ, ਕਿਉਂਕਿ ਉਸ ਨੂੰ ਸਿਹਤ ਸਮੱਸਿਆਵਾਂ ਤੇ ਬੈਟਵੀਆ 'ਚ ਮਾੜੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪਿਆ ਸੀ। ਰਕੀਬ ਨੂੰ ਇਸਲਾਮਾਬਾਦ ਪਹੁੰਚਣ 'ਚ ਕਈ ਦਿਨ ਲੱਗ ਗਏ, ਜਿੱਥੇ ਪਰਿਵਾਰ ਪਹਿਲਾਂ ਰਹਿੰਦਾ ਸੀ। ਜਦੋਂ ਉਹ ਜਹਾਜ਼ 'ਚ ਸੀ ਤਾਂ ਉਸ ਨੂੰ ਦੱਸਿਆ ਗਿਆ ਕਿ ਉਸ ਨੂੰ ਇਸਲਾਮਾਬਾਦ ਨਹੀਂ ਸਗੋਂ ਕਰਾਚੀ ਲਿਜਾਇਆ ਜਾਵੇਗਾ। ਸਬਾ ਨੇ ਕਿਹਾ ਕਿ ਜਦੋਂ ਉਹ ਉਤਰਿਆ ਤਾਂ ਪਾਕਿਸਤਾਨੀ ਪੁਲਿਸ ਨੇ ਉਸ ਨੂੰ ਵੀਹ ਹਜ਼ਾਰ ਅਮਰੀਕੀ ਡਾਲਰ ਦਾ ਭੁਗਤਾਨ ਕਰਨ ਲਈ ਕਿਹਾ। ਇੱਕ ਦੋਸਤ ਉਸ ਨੂੰ ਸੱਤ ਹਜ਼ਾਰ ਅਮਰੀਕੀ ਡਾਲਰ ਉਧਾਰ ਦੇਣ ਲਈ ਸਹਿਮਤ ਹੋ ਗਿਆ, ਜਿਸ ਨੂੰ ਉਹਨਾਂ ਨੇ ਸਵੀਕਾਰ ਕਰ ਲਿਆ। ਸਬਾ ਨੇ ਕਿਹਾ ਕਿ ਉਹ ਆਖਰਕਾਰ ਇੱਕੀ ਸਤੰਬਰ ਨੂੰ ਇਸਲਾਮਾਬਾਦ ਪਹੁੰਚਿਆ, ਜਦੋਂ ਉਸ ਨੂੰ ਪਤਾ ਲੱਗਾ ਕਿ ਸੀ ਬੀ ਐਸ ਏ ਉਸ ਨੂੰ ਅਮਰੀਕਾ ਰਾਹੀਂ ਕੈਨੇਡੀਅਨ ਜ਼ਮੀਨੀ ਸਰਹੱਦ ਤੇ ਆਉਣ ਲਈ ਕਹਿ ਰਹੀ ਹੈ, ਤਾਂ ਉਹ ਯਕਦਮ ਕੋਈ ਫੈਸਲਾ ਲੈਣ ਦੀ ਸਥਿਤੀ 'ਚ ਨਹੀਂ ਸੀ। ਸਾਊਥ ਏਸ਼ੀਅਨ ਮੂਲ ਦੀ Susan Bains ਨੇ ਵਾਈਟ ਰੌਕ ਸ਼ਹਿਰ ਦੀ ਕੌਂਸਲਰ ਦੀ ਚੋਣ ਜਿੱਤ ਕੇ ਇਤਿਹਾਸ ਰਚਿਆ ਹੈ। ਬੈਂਸ ਦੀ ਇਹ ਪਹਿਲੀ ਚੋਣ ਸੀ। ਸ਼ਹਿਰ 'ਚ ਹੋਈ ਉਪ ਚੋਣ 'ਚ Susan Bains ਅਤੇ ਐਂਥੋਨੀ ਮੈਨਿੰਗ ਕੌਂਸਲਰ ਚੁਣੇ ਗਏ ਨੇ। ਮੈਨਿੰਗ ਨੂੰ ਇੱਕ ਹਜ਼ਾਰ ਤਿੰਨ ਅਤੇ ਬੈਂਸ ਨੂੰ ਛੇ ਸੌ ਚੁਰਾਨਵੇਂ ਵੋਟਾਂ ਮਿਲੀਆਂ ਤੇ ਉਹ ਕ੍ਰਮਵਾਰ ਪਹਿਲੇ ਤੇ ਦੂਜੇ ਸਥਾਨ ਤੇ ਰਹੇ। ਇਸ ਉਪ ਚੋਣ 'ਚ ਇੱਕੀ ਉਮੀਦਵਾਰ ਚੋਣ ਮੈਦਾਨ 'ਚ ਸਨ, ਜਿਨ੍ਹਾਂ ਵਿੱਚ ਪੰਜਾਬੀ ਮੂਲ ਦੇ ਉਮੀਦਵਾਰ ਵੀ ਸ਼ਾਮਲ ਸਨ। Susan Bains ਨੇ ਦੱਸਿਆ ਕਿ ਉਸ ਦੇ ਮਾਪੇ ਇੰਗਲੈਂਡ ਤੋਂ ਕੈਨੇਡਾ ਆਏ ਸਨ ਤੇ ਉਹ ਕੈਨੇਡਾ ਦੀ ਜੰਮਪਲ ਹੈ। ਉਸ ਦੇ ਮਾਪੇ ਮਿਹਨਤ ਕਰਨ 'ਚ ਇਹ ਯਕੀਨ ਰੱਖਦੇ ਸਨ, ਜਿਨ੍ਹਾਂ ਤੋਂ ਉਸ ਨੂੰ ਹੋਰ ਮਿਹਨਤ ਕਰਨ ਦੀ ਪ੍ਰੇਰਣਾ ਮਿਲੀ। Susan Bains ਨੇ ਕਿਹਾ ਕਿ ਉਹ ਅਜਿਹੇ ਪ੍ਰਸ਼ਾਸਨ ਦਾ ਨਿਰਮਾਣ ਕਰਨ 'ਚ ਹਿੱਸਾ ਪਾਉਣਗੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਕੰਮ ਕਰੇ। ਇਸ ਤੋਂ ਇਲਾਵਾ ਉਹਨਾਂ ਦਾ ਲੋਕਲ ਵਪਾਰਕ ਅਦਾਰਿਆਂ ਨੂੰ ਸਹਿਯੋਗ ਕਰਨ ਸਮੇਤ ਸਾਰੇ ਲੋਕਾਂ ਲਈ ਬਿਹਤਰ ਪਲੇਟਫਾਰਮ ਦੇਣ ਦਾ ਟੀਚਾ ਹੈ। ਦੋ ਹਜ਼ਾਰ ਸੋਲਾਂ 'ਚ ਬੈਂਸ ਇੱਕ ਦੁਰਲੱਭ ਰੀੜ੍ਹ ਦੀ ਹੱਡੀ ਦਾ ਸ਼ਿਕਾਰ ਹੋ ਗਈ ਸੀ, ਜਿਸ ਨਾਲ ਸੂਜ਼ਨ ਦੀ ਜ਼ਿੰਦਗੀ ਬਿਲਕੁਲ ਹੀ ਬਦਲ ਗਈ। ਬੈਂਸ ਮੁਤਾਬਕ ਉਸ ਦੀ ਹੁਣ ਤੱਕ ਚਾਰ ਵਾਰ ਸਰਜਰੀ ਹੋ ਚੁੱਕੀ ਹੈ। Susan Bains ਨੇ ਦੱਸਿਆ ਕਿ ਬਿਜ਼ਨਸ 'ਚ ਪੜ੍ਹਾਈ ਕਰਨ ਉਪਰੰਤ ਉਹ ਹਿਊਮਨ ਰਿਸੋਰਸਜ਼ 'ਚ ਨੌਕਰੀ ਕਰ ਚੁੱਕੀ ਹੈ। ਦੋ ਹਜ਼ਾਰ ਇੱਕੀ ਤੱਕ ਆਉਂਦੇ ਆਉਂਦੇ ਬੈਂਸ ਚੱਲਣ ਤੋਂ ਅਸਮਰੱਥ ਹੋ ਗਈ ਤੇ ਉਸ ਨੂੰ ਵੀਲ ਚੇਅਰ ਦਾ ਸਾਹਮਣਾ ਕਰਨਾ ਪਿਆ। ਦੋ ਹਜ਼ਾਰ ਅਠਾਰਾਂ ਦੌਰਾਨ Susan Bains ਦੇ ਪਿਤਾ ਦਾ ਦੇਹਾਂਤ ਹੋ ਗਿਆ। ਬੈਂਸ ਨੇ ਕਿਹਾ ਕਿ ਮੇਰੇ ਪਿਤਾ ਦੇ ਦੇਹਾਂਤ ਤੋਂ ਬਾਅਦ ਮੈਨੂੰ ਨਿੱਜੀ ਘਾਟਾ ਪਿਆ, ਪਰ ਇਸ ਦੌਰਾਨ ਮੇਰੇ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ ਤੇ ਮੈਨੂੰ ਹੋਰ ਹੱਲਾਸ਼ੇਰੀ ਦਿੱਤੀ। ਵੀਲ ਚੇਅਰ ਤੇ ਆਉਣ ਤੋਂ ਬਾਅਦ ਉਹਨਾਂ ਨੂੰ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਦੀਆਂ ਮੁਸ਼ਕਲਾਂ ਦਾ ਅਹਿਸਾਸ ਹੋਇਆ ਤੇ ਉਹਨਾਂ ਲਈ ਸੰਘਰਸ਼ ਚੋਂ ਹੀ ਉਸ ਦਾ ਸਿਆਸਤ 'ਚ ਦਾਖਲਾ ਸ਼ੁਰੂ ਹੋਇਆ।
ਵਾਈਟ ਰੌਕ ਨਿਵਾਸੀ ਬੈਂਸ ਵੱਲੋਂ ਵਿਸ਼ੇਸ਼ ਲੋੜਾਂ ਵਾਲੇ ਜਾਂ ਵੀਲਚੇਅਰ ਦੀ ਵਰਤੋਂ ਕਰਨ ਵਾਲੇ ਲੋਕਾਂ ਨੂੰ ਸ਼ਹਿਰ ਦੇ ਮਸ਼ਹੂਰ ਪੁਲ ਉੱਪਰ ਜਾਣ 'ਚ ਸਮੱਸਿਆ ਆਉਣ ਦਾ ਮਸਲਾ ਸਿਟੀ ਕੋਲ ਪੁੱਜਦਾ ਕੀਤਾ ਗਿਆ। ਸਿਟੀ ਵੱਲੋਂ ਲੋੜੀਂਦੇ ਯਤਨ ਨਾ ਕਰਨ ਤੋਂ ਬਾਅਦ ਬੈਂਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ। Susan Bains ਨੇ ਕਿਹਾ ਕਿ ਮੈਂ ਸਿਟੀ ਨੂੰ ਇਸ ਕਾਰਨ ਆ ਰਹੀ ਪਰੇਸ਼ਾਨੀ ਬਾਰੇ ਦੱਸਦਿਆਂ ਪੁਲ ਤੇ ਵਿਸ਼ੇਸ਼ ਲੋੜਾਂ ਵਾਲੇ ਲੋਕਾਂ ਲਈ ਪਹੁੰਚ ਬਣਾਉਣ ਦੀ ਅਪੀਲ ਕੀਤੀ ਤੇ ਉਹਨਾਂ ਨੂੰ ਇਸ ਉੱਪਰ ਹੋਣ ਵਾਲੇ ਖਰਚੇ ਅਤੇ ਗ੍ਰਾਂਟਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ। ਕੌਂਸਲਰ ਦੀ ਚੋਣ ਜੇਤੂ ਬੈਂਸ ਨੇ ਕਿਹਾ, ਸਿਟੀ ਨੇ ਮੈਨੂੰ ਹੈਰਾਨੀਜਨਕ ਜਵਾਬ ਦਿੰਦਿਆਂ ਇਸ ਲਈ ਫੰਡਿੰਗ ਜੁਟਾਉਣ ਲਈ ਕਿਹਾ। ਮੈਂ ਸਿਟੀ ਨੂੰ ਇਹ ਕਹਿ ਰਹੀ ਸੀ ਕਿ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਇਸ ਤੋਂ ਬਾਅਦ ਮੈਂ ਸ਼ਹਿਰ 'ਚ ਰੈਲੀਆਂ ਕੀਤੀਆਂ ਤੇ ਅਸੀਂ ਜਿੱਤ ਹਾਸਲ ਕੀਤੀ। ਸਿਟੀ ਆਫ ਵਾਈਟ ਰੌਕ ਵੱਲੋਂ ਅਗਸਤ ਦੋ ਹਜ਼ਾਰ ਚੌਵੀ ਦੌਰਾਨ ਪੁਲ ਉੱਪਰ ਇੱਕ ਅਜਿਹਾ ਲੋਹੇ ਦਾ ਮੈਟ ਲਗਾਇਆ ਗਿਆ ਜਿਸ ਨਾਲ ਵੀਲਚੇਅਰ ਵਾਲੇ ਲੋਕ ਪੁਲ ਦੇ ਅਖੀਰ ਤੱਕ ਜਾ ਸਕਦੇ ਸਨ। ਇਸ ਦੇ ਉਦਘਾਟਨ ਸਮੇਂ ਸਿਟੀ ਦੀ ਮੇਅਰ ਮੇਗਨ ਨਾਈਟ ਨੇ ਮੈਟ ਦੀ ਕੀਮਤ ਲਗਭਗ ਇੱਕ ਲੱਖ ਡਾਲਰ ਦੱਸੀ ਸੀ ਤੇ ਮੈਟ ਨੂੰ ਕਈ ਸੰਸਥਾਵਾਂ ਦੇ ਦਾਨ ਦੁਆਰਾ ਤਿਆਰ ਕੀਤਾ ਗਿਆ ਸੀ। ਬੈਂਸ ਨੇ ਕਿਹਾ ਕਿ ਇਸ ਘਟਨਾ ਤੋਂ ਬਾਅਦ ਮੈਂ ਮਿਊਨਿਸਪਲ ਸਿਆਸਤ 'ਚ ਹਿੱਸਾ ਲੈਣ ਦਾ ਮਨ ਬਣਾਇਆ ਤੇ ਲੋਕਾਂ ਨੇ ਮੇਰੇ 'ਚ ਵਿਸ਼ਵਾਸ ਜਤਾਇਆ, ਇਸ ਲਈ ਮੈਂ ਉਹਨਾਂ ਦੀ ਧੰਨਵਾਦੀ ਹਾਂ। Susan Bains ਦਾ ਮੰਨਣਾ ਹੈ ਕਿ ਸਮਾਜ 'ਚ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ ਤੇ ਉਹਨਾਂ ਬਾਰੇ ਫਿਲਹਾਲ ਵੀ ਖੁੱਲ੍ਹ ਕੇ ਗੱਲ ਨਹੀਂ ਹੋ ਰਹੀ, ਲੋਕ ਬੇਹੱਦ ਸੰਕੋਚ ਮਹਿਸੂਸ ਕਰਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਰੋਕੀ ਗਈ ਭਾਰਤੀ ਫ਼ਿਲਮਾਂ ਦੀ ਸਕ੍ਰੀਨਿੰਗ, ਥਿਏਟਰਾਂ ਤੇ ਹੋ ਰਹੇ ਹਮਲਿਆਂ ਕਾਰਨ ਲਿਆ ਫੈਸਲਾ। ਬਿਸ਼ਨੋਈ ਗਰੋਹ ਤੇ ਲਗਾਈ ਪਾਬੰਦੀ ਤੇ ਭਾਰਤ ਦੀ ਪ੍ਰਤੀਕਿਰਿਆ, ਵਿਦੇਸ਼ ਮੰਤਰਾਲੇ ਨੇ ਕਿਹਾ ਅਸੀਂ ਕੈਨੇਡਾ ਨਾਲ ਕਰ ਰਹੇ ਹਾਂ ਸਹਿਯੋਗ। ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜੇ ਪੰਜਾਬੀ ਨੂੰ ਗਿਆਰਾਂ ਸਾਲ ਦੀ ਕੈਦ, ਸਜ਼ਾ ਖਤਮ ਹੁੰਦਿਆਂ ਹੀ ਕਰ ਦਿੱਤਾ ਜਾਵੇਗਾ ਇੰਡੀਆ ਡਿਪੋਰਟ। ਭਾਰਤੀ ਕਾਰੋਬਾਰੀਆਂ ਤੇ ਗੋਲੀਆਂ ਚਲਾਉਣ ਵਾਲਾ ਕਾਬੂ, ਕੈਨੇਡਾ ਵਾਪਸ ਪਰਤਦਿਆਂ ਹੀ ਪੁਲਿਸ ਨੇ ਕੀਤਾ ਗ੍ਰਿਫਤਾਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.